ਹੈਲੋ ਪਿਆਰੇ ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਣਕ ਦੀ ਨਵੀਂ ਵੈਰਾਈਟੀ P B W ਅੱਠ ਸੌ ਬਹੱਤਰ ਬਾਰੇ। ਜਿਹੜੀ P B W ਅੱਠ ਸੌ ਬਹੱਤਰ ਹੈ, ਇਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵੱਲੋਂ ਸਿਫਾਰਸ਼ ਕੀਤੀ ਗਈ ਹੈ ਜੀ। ਜਿਹੜਾ ਪੱਕਣ ਦਾ ਸਮਾਂ ਇੱਕ ਸੌ ਬਵੰਜਾ ਦਿਨ ਲੈਂਦੀ ਹੈ ਤਕਰੀਬਨ, ਤੇ ਇਹਦਾ ਔਸਤਨ ਝਾੜ ਹੈ ਜਿਹੜਾ ਚੌਵੀ ਪੁਆਇੰਟ ਚਾਰ ਕੁਇੰਟਲ ਪ੍ਰਤੀ ਏਕੜ ਇਹਦਾ ਝਾੜ ਹੈ ਜੀ। ਜੇਕਰ ਮੌਸਮ ਦੇ ਵਿੱਚ ਬਦਲਾਅ ਦੀ ਗੱਲ ਕੀਤੀ ਜਾਵੇ ਤਾਂ ਜ਼ਰੂਰੀ ਹੈ ਕਿ ਅਜਿਹੀਆਂ ਕਿਸਮਾਂ ਦੀ ਸਿਫਾਰਸ਼ ਕੀਤੀ ਜਾਵੇ ਜੋ ਤਾਪਮਾਨ ਦੇ ਵਾਧੇ ਨੂੰ ਵੀ ਸਹਾਰ ਸਕਣ ਅਤੇ ਡਿੱਗਣ ਦਾ ਖਤਰਾ ਵੀ ਘੱਟ ਹੋਵੇ। ਇਹ ਬਹੁਤ ਜ਼ਰੂਰੀ ਗੱਲ ਹੈ ਜੀ, ਕਿਉਂਕਿ ਜਿਹੜਾ ਤਾਪਮਾਨ ਹੈ ਉਹ ਲਗਾਤਾਰ ਵੱਧ ਰਿਹਾ ਹੈ, ਤਾਂ ਇਸ ਲਈ ਸਾਨੂੰ ਕਣਕ ਦੀਆਂ ਵੀ ਅਜਿਹੀਆਂ ਵੈਰਾਈਟੀਆਂ ਦਾ ਖੋਜ ਕਰਨੀ ਪਵੇਗੀ ਜਿਹੜੀਆਂ ਕਿ ਵੱਧ ਤਾਪਮਾਨ ਨੂੰ ਸਹਾਰ ਸਕਣ। ਹੁਣ ਦੋ ਹਜ਼ਾਰ ਚੌਵੀ ਪੱਚੀ ਦੇ ਹਾੜ੍ਹੀ ਸੀਜ਼ਨ ਦੌਰਾਨ ਜਿਹੜਾ ਵੱਧ ਝਾੜ ਆਇਆ ਸੀ, ਉਹਦਾ ਕਾਰਨ ਸੀਗਾ P B W ਅੱਠ ਸੌ ਛੱਬੀ ਵਰਗੀਆਂ ਉੱਚ ਉਪਜ ਦੇਣ ਵਾਲੀਆਂ ਕਿਸਮਾਂ ਦਾ ਨਤੀਜਾ ਸੀਗਾ ਜੀ। ਇਹਨਾਂ ਨੇ ਬਹੁਤ ਵਧੀਆ ਝਾੜ ਦਿੱਤਾ ਇਹ ਵੈਰਾਈਟੀਆਂ ਨੇ। ਇਸੇ ਹੀ ਲੜੀ ਤਹਿਤ ਕਣਕ ਦੀ ਨਵੀਂ ਕਿਸਮ P B W ਅੱਠ ਸੌ ਬਹੱਤਰ ਦੀ ਸਿਫਾਰਸ਼ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਕੀਤੀ ਗਈ ਹੈ। P B W ਅੱਠ ਸੌ ਬਹੱਤਰ ਦੀ ਸਿਫਾਰਸ਼ ਦੋ ਹਜ਼ਾਰ ਬਾਈ ਵਿੱਚ ਉੱਤਰ ਪੱਛਮੀ ਮੈਦਾਨੀ ਇਲਾਕਿਆਂ ਵਿੱਚ ਵੱਧ ਖਾਦ ਵਾਸਤੇ ਕੀਤੀ ਗਈ ਸੀ, ਪਰ ਪੰਜਾਬ ਵਿੱਚ ਇਹਦੇ ਪਿਛਲੇ ਚਾਰ ਸਾਲਾਂ ਤੋਂ ਜਿਹੜੇ ਵੱਧ ਖਾਦ ਵਾਸਤੇ ਪਿਛਲੇ ਪਰ ਪੰਜਾਬ ਵਿੱਚ ਇਸਦੇ ਪਿਛਲੇ ਚਾਰ ਸਾਲਾਂ ਤੋਂ ਜਿਹੜੇ ਤਜਰਬੇ ਆਮ ਖਾਦਾਂ ਨਾਲ ਕੀਤੇ ਗਏ, ਉਹਨਾਂ ਦੇ ਆਧਾਰ ਤੇ ਹੀ P B W ਅੱਠ ਸੌ ਬਹੱਤਰ ਦੀ ਸਿਫਾਰਸ਼ ਸਮੇਂ ਸਿਰ ਬਿਜਾਈ ਲਈ ਅਤੇ ਸਿਫਾਰਸ਼ ਕੀਤੀਆਂ ਜਾਂਦੀਆਂ ਖਾਦਾਂ ਅਨੁਸਾਰ ਕੀਤੀ ਗਈ ਹੈ। ਇਹਨਾਂ ਹਾਲਾਤਾਂ ਵਿੱਚ P B W ਅੱਠ ਸੌ ਬਹੱਤਰ ਨੇ P B W ਅੱਠ ਸੌ ਛੱਬੀ ਨਾਲੋਂ ਅੱਠ ਪੁਆਇੰਟ ਤਿੰਨ ਪਰਸੈਂਟ ਅਤੇ D B W ਦੋ ਸੌ ਬਾਈ ਨਾਲੋਂ ਗਿਆਰਾਂ ਪੁਆਇੰਟ ਸੱਤ ਪਰਸੈਂਟ ਵੱਧ ਝਾੜ ਦਿੱਤਾ ਹੈ। ਆਮ ਜਿਹੜੀਆਂ ਨਾਰਮਲ ਖਾਦਾਂ ਪਾਉਣੇ ਆ, ਉਹਨਾਂ ਦੇ ਨਾਲ ਆਪਾਂ ਇਹਦਾ ਟਰਾਇਲ ਕਰਕੇ ਦੇਖਿਆ ਜੀ, ਤਾਂ ਉਹਨਾਂ ਨਾਲੋਂ ਇਹਦਾ ਛੱਬੀ ਨਾਲੋਂ ਅੱਠ ਪੁਆਇੰਟ ਤਿੰਨ ਪਰਸੈਂਟ, ਦੋ ਸੌ ਬਾਈ ਨਾਲੋਂ ਗਿਆਰਾਂ ਪੁਆਇੰਟ ਸੱਤ ਪਰਸੈਂਟ ਵੱਧ ਝਾੜ ਦਿੱਤਾ ਹੈ। ਇਹ ਸਾਰੇ ਤਜਰਬੇ ਪੂਰੇ ਪੰਜਾਬ ਵਿੱਚ ਕੀਤੇ ਗਏ ਸਨ। ਬਰੀਡਿੰਗ ਤਜਰਬਿਆਂ ਵਿੱਚ ਕੁੱਲ ਇੱਕ ਸੌ ਬਵੰਜਾ ਤੋਂ ਵੱਧ ਤਜਰਬੇ ਕੀਤੇ ਗਏ ਹਨ। ਫਸਲ ਵਿਗਿਆਨ ਤਜਰਬਿਆਂ ਵਿੱਚ ਵੀ ਇਸ ਨਵੀਂ ਕਿਸਮ ਨੇ ਪੱਚੀ ਅਕਤੂਬਰ ਤੋਂ ਲੈ ਕੇ ਦਸੰਬਰ ਤੱਕ ਹਰੇਕ ਤਰੀਕ ਵਿੱਚ ਨਾਲ ਬਿਜਾਈ ਵਾਲੀਆਂ ਕਿਸਮਾਂ ਨਾਲੋਂ ਵੱਧ ਝਾੜ ਦਿੱਤਾ ਹੈ। P B W ਅੱਠ ਸੌ ਬਹੱਤਰ ਪੱਕਣ ਲਈ ਤਕਰੀਬਨ ਇੱਕ ਸੌ ਬਵੰਜਾ ਦਿਨ ਦਾ ਸਮਾਂ ਲੈਂਦੀ ਹੈ। ਇਹਦਾ ਔਸਤਨ ਕੱਦ ਹੈ ਜਿਹੜਾ ਸੌ ਸੈਂਟੀਮੀਟਰ ਹੈ। ਇਹ ਇੱਕ ਲੰਮਾ ਸਮਾਂ ਲੈਣ ਵਾਲੀ ਕਿਸਮ ਹੈ। ਇਹਦਾ ਦਰਮਿਆਨਾ ਕੱਦ ਇਸ ਨੂੰ ਡਿੱਗਣ ਤੋਂ ਬਚਾਉਂਦਾ ਹੈ। ਇਹ ਕਿਸਮ ਪੀਲੀ ਅਤੇ ਭੂਰੀ ਕੁੰਗੀ ਦਾ ਵੀ ਮੁਕਾਬਲਾ ਕਰ ਸਕਦੀ ਹੈ।
ਇਹਦਾ ਝਾੜ ਵੱਧ ਆਉਣ ਦਾ ਮੁੱਖ ਕਾਰਨ ਇਸਦੇ ਹਜ਼ਾਰ ਦਾਣਿਆਂ ਦਾ ਵੱਧ ਭਾਰ ਹੈ। ਇਹਦੇ ਹਜ਼ਾਰ ਦਾਣਿਆਂ ਦਾ ਭਾਰ ਤਕਰੀਬਨ ਚਾਲੀ ਤੋਂ ਅਠਤਾਲੀ ਗ੍ਰਾਮ ਵਿੱਚ ਰਹਿੰਦਾ ਹੈ। ਜਿਹੜਾ ਹੈ ਜੇਕਰ ਹੈਕਟੋਲੀਟਰ ਭਾਰ ਦੀ ਗੱਲ ਕੀਤੀ ਜਾਵੇ ਤਾਂ ਇਹ ਵੀ ਦੂਜੀਆਂ ਕਿਸਮਾਂ ਨਾਲੋਂ ਵੱਧ ਹੈ, ਜਿਹੜਾ ਕਿ ਉਨਾਸੀ ਪੁਆਇੰਟ ਸੱਤ ਕੇ ਜੀ ਐਚ ਐਲ ਹੈ। ਇਹਦੇ ਦਾਣੇ ਮੋਟੇ, ਸਰਬਤੀ ਅਤੇ ਦੇਖਣ ਨੂੰ ਵਧੀਆ ਲੱਗਦੇ ਹਨ। P B W ਅੱਠ ਸੌ ਬਹੱਤਰ ਪਿਛਲੇ ਤਿੰਨ ਸਾਲਾਂ ਤੋਂ ਉੱਤਰ ਪੱਛਮੀ ਭਾਰਤ ਦੇ ਮੈਦਾਨੀ ਇਲਾਕਿਆਂ ਵਿੱਚ ਜਿਹੜੇ ਤਜਰਬੇ ਹੋ ਰਹੇ ਸਨ, ਉਹਨਾਂ ਵਿੱਚੋਂ ਪਹਿਲੇ ਨੰਬਰ ਤੇ ਰਹੀ ਹੈ। ਇਸ ਤਰ੍ਹਾਂ ਇਹ ਕਿਸਮ ਵੱਧ ਝਾੜ ਦੇਣ ਵਾਲੀ, ਲੰਮਾ ਸਮਾਂ ਲੈਣ ਵਾਲੀ ਵਧੀਆ ਕਿਸਮ ਹੈ। ਇਹਦਾ ਔਸਤਨ ਝਾੜ ਚੌਵੀ ਪੁਆਇੰਟ ਚਾਰ ਕੁਇੰਟਲ ਪ੍ਰਤੀ ਏਕੜ ਆਉਂਦਾ ਹੈ। ਕਿਸਾਨ ਵੀਰੋ, P B W ਅੱਠ ਸੌ ਛੱਬੀ ਵਧੀਆ ਝਾੜ ਦੇ ਰਹੀ ਹੈ। ਇਸੇ ਤਰ੍ਹਾਂ ਹੀ ਇਹ ਕਿਸਮ ਝਾੜ ਵਾਸਤੇ ਬਹੁਤ ਢੁਕਵੀਂ ਹੈ। ਜਿਹੜੀ ਅੱਠ ਸੌ ਬਹੱਤਰ ਹੈ, ਇਹ ਵੀ ਬਹੁਤ ਢੁਕਵੀਂ ਕਿਸਮ ਹੈ ਝਾੜ ਵਾਸਤੇ। ਇਹਦਾ ਬੀਜ ਆ ਜਿਹੜਾ ਮਿਲੂਗਾ, ਨਵੇਂ ਕਿਸਾ ਕਿਸਾਨ ਮੇਲੇ ਲੱਗਣਗੇ ਜਿਹੜੇ ਸਤੰਬਰ ਦੇ ਵਿੱਚ, ਉਹਦੇ ਚੋਂ ਮਿਲੂਗਾ ਅਤੇ ਇਸ ਤੋਂ ਬਾਅਦ ਜਿਹੜੀਆਂ ਪ੍ਰਾਈਵੇਟ ਫਰਮਾਂ ਨੇ ਤਿਆਰ ਕੀਤਾ, ਉੱਥੋਂ ਵੀ ਤੁਸੀਂ ਲੈ ਸਕਦੇ ਹੋ। ਇਹ ਚਾਲੀ ਕਿਲੋ ਤੇ ਵੀਹ ਕਿਲੋ ਦੀ ਪੈਕਿੰਗ ਵਿੱਚ ਉਪਲਬਧ ਹੋਵੇਗਾ। ਇਹ ਜਿਹੜਾ ਲੇਖ ਹੈ ਜੀ, ਇਹ ਵੀਰ ਇੰਦਰ ਸਿੰਘ ਸੋਹੂ ਇਹਨਾਂ ਵੱਲੋਂ ਲਿਖਿਆ ਗਿਆ ਸੀਗਾ ਜੀ। ਤਾਂ ਸਾਡੀ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਲੱਗੀ P B W ਅੱਠ ਸੌ ਬਹੱਤਰ ਬਾਰੇ, ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਕਰਿਓ ਜੀ। ਧੰਨਵਾਦ ਜੀ।